ਸਿੱਧਾ ਦੇਖ ਕੇ।
ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ। ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji, Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ, ਕੇਂਦਰ ਸਰਕਾਰ ਨੂੰ ਵੀ ਸਰਕਾਰ ਦਿੱਤੀ ਗਈ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ੍ਹ ਨੂੰ ਪਤਾ ਲੱਗ ਸਕਦਾ ਜੀ, ਕੱਲ੍ਹ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਅਹ, bhai balwant singh rajoana ਦੇ ਵਕੀਲ ਹੋਇਆ ਜੀ।
ਹਾਂਜੀ।
ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ, ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ, ਕਿ ਆਖਰਕਾਰ ਇਸ ਪਹਿਲ ਨੂੰ ਲੈ ਕੇ ਕੋਈ ਉਹਨਾਂ ਨਾਲ ਰਾਜੋਆਣਾ ਨਾਲ ਗੱਲਬਾਤ ਹੋਈ ਹੈ ਵੀ ਕੋਈ ਇਸ ਮਸਲੇ ਨੂੰ ਲੈ ਕੇ?
ਹਾਂਜੀ, ਉਹ ਕੱਲ੍ਹ ਤੇ ਰੱਖਿਆ ਗਿਆ ਜੀ, ਕੱਲ੍ਹ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ।
ਅੱਛਾ,
ਬਾਕੀ ਹਾਲੇ ਇਸ ਬਾਰੇ ਗੱਲ ਨਹੀਂ ਹੋ ਸਕਦੀ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜੀ ਆਪਾਂ ਦੇਖੀਏ,
ਲਗਾਤਾਰ balwant singh rajoana ਵੀ ਕਹਿੰਦੇ
ਹਾਂਜੀ
ਪੌਣਾ ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੁਛ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਛ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ।
ਅੱਛਾ ਜੀ।
ਅਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਅਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ।
ਵਕੀਲ ਸਾਹਿਬ, ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਨਹੀਂ, ਉਹਨਾਂ ਉਹਨਾਂ ਨੇ ਮੰਗ ਕੀਤੀ ਆ ਵੀ ਉਹਨਾਂ ਨੇ ਮੰਗ ਕੀਤੀ ਆ ਵੀ ਸੁਪਰੀਮ
ਨਾ ਜੀ, ਉਹ ਕੱਲ੍ਹ ਤੇ ਰੱਖਿਆ ਗਿਆ ਸੀ ਜੀ, ਕੱਲ੍ਹ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਜੀ।
ਸੰਗ ਸੰਗਤ ਨੂੰ ਕੋਈ ਸੰਦੇਸ਼, ਗੱਲਬਾਤ?
ਅੱਛਾ, ਤੁਸੀਂ
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤਾ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ, ਕਿਉਂਕਿ ਕੇਸ ਦੇ ਆਧਾਰ ਤੇ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਉਹਦੀ ਕੋਈ ਗੱਲ ਦਾ ਜ਼ਿਕਰ ਕੀਤਾ ਉਹਨਾਂ ਨੇ?
ਹਾਂਜੀ। ਨਹੀਂ ਜੀ, ਹਾਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ। ਅਤੇ ਜੋ ਵੀ ਉਹ ਹੋਇਆ ਜੀ, ਬਾਕੀ ਬਾਕੀ ਹਾਲੇ ਜੀ ਕੋਈ ਵੀ ਇਹਦਾ ਬਾਰੇ ਕੁਛ ਵੀ ਨਹੀਂ ਦੱਸਿਆ ਉਹਨਾਂ ਨੇ ਵੀ ਕੁਛ ਹੋਇਆ।
ਅੱਛਾ, ਮੁਲਾ ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ ਮੁਲਾਕਾਤ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ।
ਹਾਂਜੀ, ਬਾਕੀ ਨਹੀਂ, ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ, ਬਾਕੀ ਮੁਲਾਕਾਤ ਨਹੀਂ, ਬਾਕੀ ਉਹ ਹੋਈ ਹੈ ਜੀ।
ਹਾਂ।
ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਅਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ।
ਓਕੇ ਓਕੇ, ਠੀਕ।
ਹਾਂਜੀ।
ਮੁਲਾਕਾਤ ਗੱਲਬਾਤ ਕੀਤੀ ਹੈ ਸਾਰੀ ਵਕੀਲ ਸਾਹਿਬ ਨੇ।
ਹੂੰ ਹੂੰ
ਅੱਜ ਤਾਂ ਸਿਰਫ ਫਤਿਹ ਬੁਲਾ ਕੇ ਉੱਥੇ ਨਾਲ ਬੈਠੇ ਰਹੇ, ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਰੀਕ ਬਾਰੇ, ਇਹੀ ਗੱਲ ਹੋਈ ਹੈ।
ਹੂੰ ਹੂੰ
ਸਿਹਤ ਚੜ੍ਹਦੀ ਕਲਾ ਚ ਨੇ, ਬਿਲਕੁਲ ਕਾਇਮ ਨੇ।
ਸਰ, ਕੋਈ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕੋਈ ਆਰਡਰ ਦਿੱਤੇ ਆ ਵੀ ਇਹਦੇ ਰਾਜੋਆਣਾ ਵਾਲੇ ਜੇਲ੍ਹ ਦੇ ਵਿੱਚ?
ਨਹੀਂ, ਇਹਦੇ ਬਾਰੇ ਵਕੀਲ ਸਾਹਿਬ ਦੱਸ ਸਕਦੇ ਨੇ, ਇੱਥੇ ਹੀ ਨੇ ਉਹ, ਉਹ ਸਾਰਾ ਕੁਝ ਦੱਸ ਸਕਦੇ, ਪ੍ਰੈਸ ਨੂੰ ਜੋ ਵੀ ਗੱਲ ਪੁੱਛਣੀ ਉਹ ਦੱਸ ਦੇਣਗੇ।
ਅੱਛਾ ਜੀ।
ਅਸੀਂ ਤਾਂ ਸਿਰਫ ਉੱਥੇ ਮੁਲਾਕਾਤ ਕਰਕੇ ਫਤਿਹ ਫਤੋਈ ਬੁਲਾਈ ਹੈ ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਦੇਗ ਦਿੱਤੀ ਹੈ ਤੇ ਸਰੋਵਰ ਸਾਹਿਬ ਦਾ ਜਲ ਦਿੱਤਾ, ਬਸ ਇੰਨੀ ਕੁ ਗੱਲ ਹੈ।
ਤੁਸੀਂ ਹੂੰ
ਬਾਕੀ ਸਾਰੀ ਵਕੀਲ ਨੇ ਕੇਸ ਸੰਬੰਧੀ ਗੱਲਬਾਤ ਕੀਤੀ ਹੈ, ਹੋਰ ਕੋਈ ਗੱਲਬਾਤ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਈ। ਪ੍ਰਧਾਨ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ, ਵਕੀਲ ਸਾਹਿਬ ਨੇ ਕੀਤੀ ਹੈ।
ਵਕੀਲ ਸਾਹਿਬ ਨੇ ਕੀਤੀ। ਠੀਕ ਹੈ ਜੀ।
ਪ੍ਰਧਾਨ।
ਭਰਾਵੋ, ਆ ਹੁਣੇ ਹੁਣੇ ਦੇਖ ਰਹੇ ਟੀਵੀ ਤੇ ਪਤਾ ਲੱਗਾ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਧਾਮੀ ਸਾਹਿਬ, ਉਹ Balwant Singh Rajoana ਨੂੰ ਪਟਿਆਲਾ ਜੇਲ੍ਹ ਵਿੱਚ ਮਿਲੇ ਨੇ। ਮੈਂ ਪੁੱਛਣਾ ਚਾਹੁੰਦਾ ਵਾਂ, ਤੁਸੀਂ ਕੀ ਕਰਾਉਣਾ ਵਾ? ਕੱਲ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਨੂੰ। ਇਹ ਐਸਜੀਪੀਸੀ ਡਰਦੀ ਬੜੀ ਹੈ ਬਲਵੰਤ ਸਿੰਘ ਰਾਜੋਆਣਾ ਤੋਂ। ਪਹਿਲਾਂ ਤਾਂ ਐਸਜੀਪੀਸੀ ਗੋਲਕ ਰਾਹੀਂ ਜਿਹੜੇ ਮਿਸਯੂਜ਼ ਕਰਦੀ ਹੈ ਗੋਲਕ ਦੇ ਪੈਸੇ ਆ, ਉਹ ਵਕੀਲਾਂ ਰਾਹੀਂ ਉਹ ਦੇ ਰਹੀ ਹੈ ਵਕੀਲਾਂ ਨੂੰ ਬਈ ਕੋਰਟ 'ਚ ਵੀ ਲੜੋ। ਇਸ ਕਰਕੇ ਮੈਂ ਕਹਿਣਾ ਚਾਹੁੰਦਾ Balwant Singh Rajoana ਕੋਈ ਵੀ ਸਾਥ ਨਾ ਦੇਵੇ ਤੇ ਜਿੰਨੇ ਵੀ ਐਸਜੀਪੀਸੀ ਗੁਰਦੁਆਰਾ ਸਾਹਿਬ ਆ, ਉੱਥੇ ਗੋਲਕ 'ਚ ਪੈਸੇ ਨਾ ਪਾਓ, ਕਿਉਂਕਿ ਇਹਨਾਂ ਨੇ ਅਸੀਂ ਤਾਂ ਪਾਉਣੇ ਬੜੇ ਸ਼ਰਧਾ ਨਾਲ, ਦਸ ਪਾਓ, ਵੀਹ ਪਾਓ, ਪੰਜ ਸੌ ਪਾਓ, ਜੋ ਮਰਜ਼ੀ ਪਾਓ, ਲੇਕਿਨ ਇਹ ਉੱਥੋਂ ਕੱਢ ਕੇ ਮਿਸਯੂਜ਼ ਕਰਦੇ ਆ ਲਈ ਪੈਸੇ ਖਰਚਦੇ ਪਏ ਆ। ਇਹ ਬਹੁਤ ਹੀ ਨਿੰਦਾ ਦੀ ਗੱਲ ਆ। ਉਸ ਤੋਂ ਬਾਅਦ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਏਡੀਜੀਪੀ ਜੇਲ੍ਹਾਂ ਪੰਜਾਬ ਨੂੰ, ਵੀ ਇਹ ਕਿਹੜੇ ਨਿਯਮਾਂ ਤਹਿਤ, ਮਰਿਆਦਾ ਤਹਿਤ ਤੁਸੀਂ ਇਹਨੂੰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਾ ਰਹੇ ਹੋ ਬਲਵੰਤ ਰਾਜੋਆਣੇ ਨੂੰ? ਇਹ ਕਿਹੜਾ ਖੂਨ ਦਾ ਰਿਸ਼ਤਾ ਵਾ? ਤੁਸੀਂ ਕਹਿੰਦੇ ਹੋ ਜੀ ਖੂਨ ਦਾ ਰਿਸ਼ਤਾ ਹੋਊਗਾ ਉਹ ਹੀ ਮਿਲੂਗਾ ਜੀ, ਹੋਰ ਨਹੀਂ ਕੋਈ ਮਿਲੂਗਾ ਜੀ। ਇਸ ਕਰਕੇ ਇਹ ਜਿਹੜੇ ਦੋ ਭੇਦਭਾਵ ਆ ਨਾ, ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇ ਕੋਈ ਬੜਾ ਆਦਮੀ ਜਾ ਰਿਹਾ ਤਾਂ ਉਹਨੂੰ ਮਿਲਾ ਦਿਓ, ਦੂਜੇ ਨੂੰ ਰਹਿਣ ਦਿਓ, ਇਹ ਨਹੀਂ ਗੱਲ ਹੋਣੀ ਚਾਹੀਦੀ। ਮੈਂ ਇਹਦੀ ਆਰਟੀਆਈ ਪਾਉਂਗਾ ਵੀ ਇਹ ਵਾਰ-ਵਾਰ ਇਹ ਬਲਵੰਤ ਰਾਜੋਆਣਾ ਨੂੰ ਵੀ ਤੀਜੀ ਧਿਰ ਕਿਹੜੀ ਮਿਲਦੀ ਪਈ ਹੈ? ਜਦੋਂ ਇੱਕ ਖੂਨ ਦਾ ਰਿਸ਼ਤੇ ਵਾਲਾ ਹੀ ਮਿਲ ਸਕਦਾ, ਤੁਸੀਂ ਆਪ ਖੁਦ ਕਹਿੰਦੇ ਹੋ, ਇਹ ਬਹੁਤ ਗਲਤ ਗੱਲ ਆ। ਮੈਂ ਇੱਕ ਹੋਰ ਐਸਜੀਪੀਸੀ ਨੂੰ ਸਵਾਲ ਕਰਨਾ ਚਾਹੁੰਦਾ, ਧਾਮੀ ਸਾਹਿਬ ਨੂੰ, ਤੁਸੀਂ ਰਾਜਵੀਰ ਜਵੰਦਾ ਜੀ ਦੇ ਸੰਸਕਾਰ ਤੇ ਗਏ ਹੋ? ਬਿਲਕੁਲ ਨਹੀਂ ਗਏ। ਕਿਆ ਗੱਲ ਕੀ ਹੈ ਬਈ? ਤੇ ਤੁਸੀਂ ਏਡੀਜੀਪੀ ਸਾਹਿਬ ਜਿਹੜੇ ਸ਼ਹੀਦ ਹੋਏ ਨੇ, ਗੋਲੀ ਨਾਲ ਆਤਮ ਹੱਤਿਆ ਕੀਤੀ ਹੈ ਉਹਨਾਂ ਨੇ, ਉਹਨਾਂ ਦੇ ਘਰੇ ਗਏ ਹੋ? ਨਹੀਂ ਗਏ। ਤੁਸੀਂ ਆਪਣੇ ਆਪ ਰਾਗ ਲੱਪੀ ਜਾਂਦੇ ਹੋ। ਅਗਰ ਮੈਂ ਇਹ ਕਹਿਣਾ ਵਾਂ, ਕੱਲ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਆ, ਹਜੇ ਕੋਈ ਫੈਸਲਾ ਨਹੀਂ ਹੋਇਆ ਫਾਂਸੀ ਦਾ। ਤੁਸੀਂ ਤਰਮਲਾਏ ਪਏ ਹੋ, ਮਛਲੀ ਜਿਵੇਂ ਬਾਹਰ ਪਾਣੀ ਚੋਂ ਨਿਕਲਦੀ ਆ ਤੜਫਦੀ ਪਈ ਆ, ਉਸ ਤਰ੍ਹਾਂ ਤੜਫੀ ਜਾਂਦੇ ਹੋ, ਤੜਫੀ ਜਾਓ। ਇਹ ਸਾਡਾ Balwant Singh Rajoana, ਮੈਂ ਬਾਰ-ਬਾਰ ਲੋਕਾਂ ਨੂੰ ਦੱਸਣਾ ਚਾਹੁੰਦਾ, ਇਕੱਲੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸ਼ਹੀਦ ਜੀ ਦਾ ਕਾਤਲ ਨਹੀਂ, ਇਹ ਸਤਾਰਾਂ ਲੋਕਾਂ ਦਾ ਹੋਰਾਂ ਦਾ ਕਾਤਲਾਂ ਨਾਲ, ਡਾਕਟਰਾਂ ਦਾ, ਪੁਲਿਸ ਮੁਲਾਜ਼ਮਾਂ ਦਾ, ਐਮਐਲਏ ਦਾ, ਐਮਐਲਏ ਦਾ। ਇਸ ਕਰਕੇ ਇਹਨੂੰ ਜੇ ਫਾਂਸੀ ਹੋ ਵੀ ਜਾਊਗੀ, ਧਰਤੀ ਤੇ ਬੋਝ ਘਟੂਗਾ ਤਾਂ ਦੂਜਿਆਂ ਨੂੰ ਅਕਲ ਵੀ ਆਊਗੀ, ਤਾਂ ਕਿ ਇਹ ਗੰਦੇ ਆਂਡੇ ਦੇ ਮਗਰ ਨਾ ਲੱਗੋ। ਮੈਂ ਐਸਜੀਪੀਸੀ ਨੂੰ ਕਹਿਣਾ ਵਾ, ਐਸਜੀਪੀਸੀ ਦਾ ਕੋਈ ਸਿਧਾਂਤ ਨਹੀਂ ਹੈ, ਸਿਰਫ ਆਂਦੇ ਜਾਂ ਬਰਸੀ ਮਨਾਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਜਾਂ ਇਹਨੂੰ ਜਿੰਦਾ ਸ਼ਹੀਦ ਦਾ ਜਿਹੜਾ ਖਿਤਾਬ ਦਿੱਤਾ ਉਹ ਵਾਪਸ ਲਓ ਇਹਦਾ। ਇਹ ਜਿੰਦੇ ਸ਼ਹੀਦ ਤਾਂ ਉਹਦੇ ਕਰਾਉਣਾ ਕੀ ਆ? ਮੈਂ ਕੋਰਟ 'ਚ ਖੜ ਕੇ ਗੱਲਾਂ ਕਰਦਾ ਸੀ, ਫਲਾਣਾ ਡੰਗਾਣਾ ਦੀਆਂ ਗੱਲਾਂ ਕਰਦਾ ਸੀ, ਮੈਂ ਅਪੀਲ ਨਹੀਂ ਕਰੂੰਗਾ, ਮੈਂ ਝੁਕੂੰਗਾ ਨਹੀਂ। ਹੁਣ ਕਿਉਂ ਝੁਕ ਗਿਆ ਜੀ, ਇਹਨੂੰ ਪੁੱਛਿਆ ਜਾਵੇ। ਇਸ ਕਰਕੇ ਇਹਨਾਂ ਦਾ ਫਾਂਸੀ ਹੋਣ ਦੇ, ਜੇ ਹੁੰਦੀ ਤਾਂ ਹੋ ਜਾਣ ਦਿਓ।
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ।
ਸਿੱਧਾ ਦੇਖ ਕੇ।
ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ। ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਏ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ, ਕੇਂਦਰ ਸਰਕਾਰ ਨੂੰ ਵੀ ਡਿਕਲੇਅਰ ਕਰ ਦਿੱਤੀ ਗਈ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ੍ਹ ਨੂੰ ਪਤਾ ਲੱਗ ਸਕਦਾ ਜੀ, ਕੱਲ੍ਹ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਅਹ, bhai balwant singh rajoana ਦੇ ਵਕੀਲ ਹੋਇਆ ਜੀ।
ਹਾਂਜੀ।
ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ, ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ, ਕਿ ਆਖਰਕਾਰ ਇਸ ਪਹਿਲ ਨੂੰ ਲੈ ਕੇ ਕੋਈ ਉਹਨਾਂ ਨਾਲ ਰਾਜੋਆਣਾ ਨਾਲ ਗੱਲਬਾਤ ਹੋਈ ਹੈ ਵੀ ਕੋਈ ਇਸ ਮਸਲੇ ਨੂੰ ਲੈ ਕੇ?
ਹਾਂਜੀ, ਉਹ ਕੱਲ੍ਹ ਤੇ ਰੱਖਿਆ ਗਿਆ ਜੀ, ਕੱਲ੍ਹ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਇਸ ਬਾਰੇ ਗੱਲ ਨਹੀਂ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜੀ ਆਪਾਂ ਦੇਖੀਏ,
ਲਗਾਤਾਰ balwant ਸਿੰਘ ਰਾਜੋਆਣਾ ਵੀ ਕਹਿੰਦੇ
ਹਾਂਜੀ
ਪੌਣਾ ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ। ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ।
ਅੱਛਾ ਜੀ।
ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ।
ਵਕੀ- ਵਕੀਲ ਸਾਹਿਬ
ਨਹੀਂ, ਉਹਨਾਂ
ਕੋਈ ਸੁਨੇਹਾ ਵਗੈਰਾ ਦਿੱਤਾ
ਖੜ ਜਾਓ। ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਉਹਨਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਸੁਪਰੀਮ
ਨਾ ਜੀ, ਉਹ ਕੱਲ੍ਹ ਤੇ ਰੱਖਿਆ ਗਿਆ ਸੀ ਜੀ, ਕੱਲ੍ਹ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਜੀ।
ਸੰਗ ਸੰਗਤ ਨੂੰ ਕੋਈ ਸੰਦੇਸ਼ ਗੱਲਬਾਤ?
ਅੱਛਾ, ਤੁਸੀਂ
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤਾ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ, ਕਿਉਂਕਿ ਕੇਸ ਦੇ ਆਧਾਰ ਤੇ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਉਹਦੀ ਕੋਈ ਗੱਲ ਦਾ ਜ਼ਿਕਰ ਕੀਤਾ ਉਹਨਾਂ ਨੇ?
ਹਾਂਜੀ। ਨਹੀਂ ਜੀ, ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ। ਤੇ ਜੋ ਵੀ ਉਹ ਹੋਇਆ ਜੀ, ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ ਉਹਨਾਂ ਨੇ ਵੀ ਕੁਛ ਹੋਇਆ।
ਅੱਛਾ, ਮੁਲਾ ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ ਮੁਲਾਕਾਤ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ।
ਹਾਂਜੀ, ਬਾਕੀ ਨਹੀਂ, ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ, ਬਾਕੀ ਮੁਲਾਕਾਤ ਨਹੀਂ, ਬਾਕੀ ਉਹ ਹੋਈ ਹੈ ਜੀ।
ਹਾਂ।
ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ।
ਓਕੇ ਓਕੇ, ਠੀਕ।
ਹਾਂਜੀ।
ਮੁਲਾਕਾਤ ਗੱਲਬਾਤ ਕੀਤੀ ਹੈ ਸਾਰੀ ਵਕੀਲ ਸਾਹਿਬ ਨੇ। ਅੱਜ ਤਾਂ ਸਿਰਫ ਫਤਿਹ ਬੁਲਾ ਕੇ ਉੱਥੇ ਨਾਲ ਬੈਠੇ ਰਹੇ। ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਰੀਕ ਬਾਰੇ, ਇਹੀ ਗੱਲ ਹੋਈ ਹੈ। ਸਿਹਤ ਚੜ੍ਹਦੀ ਕਲਾ ਚ ਨੇ, ਬਿਲਕੁਲ ਕਾਇਮ ਨੇ।
ਸਰ, ਕੋਈ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕੋਈ ਆਰਡਰ ਦਿੱਤੇ ਹੈ ਵੀ ਇਹਦੇ ਰਾਜੋਆਣਾ ਵਾਲੇ ਜੇਲ੍ਹ ਦੇ ਵਿੱਚ?
ਨਹੀਂ, ਇਹਦੇ ਬਾਰੇ ਵਕੀਲ ਸਾਹਿਬ ਦੱਸ ਸਕਦੇ ਨੇ, ਇੱਥੇ ਹੀ ਨੇ ਉਹ, ਉਹ ਸਾਰਾ ਕੁਝ ਦੱਸ ਸਕਦੇ, ਪ੍ਰੈਸ ਨੂੰ ਜੋ ਵੀ ਗੱਲ ਪੁੱਛਣੀ ਉਹ ਦੱਸ ਦੇਣਗੇ। ਅਸੀਂ ਤਾਂ ਸਿਰਫ ਉੱਥੇ ਮੁਲਾਕਾਤ ਕਰਕੇ ਫਤਿਹ ਫਤੂਹੀ ਬੁਲਾਈ ਹੈ ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਦੇਗ ਦਿੱਤੀ ਹੈ ਤੇ ਸਰੋਵਰ ਸਾਹਿਬ ਦਾ ਜਲ ਦਿੱਤਾ, ਬਸ ਇੰਨੀ ਕੁ ਗੱਲ ਹੈ।
ਤੁਸੀਂ
ਬਾਕੀ ਸਾਰੀ ਵਕੀਲ ਨੇ ਕੇਸ ਸੰਬੰਧੀ ਗੱਲਬਾਤ ਕੀਤੀ ਹੈ, ਹੋਰ ਕੋਈ ਗੱਲਬਾਤ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਈ। ਪ੍ਰਧਾਨ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ, ਵਕੀਲ ਸਾਹਿਬ ਨੇ ਕੀਤੀ ਹੈ ਪ੍ਰਧਾਨ।
ਵਕੀਲ ਸਾਹਿਬ ਨੇ ਕੀਤੀ। ਠੀਕ ਹੈ ਜੀ।
ਭਰਾਵੋ, ਆਹ ਹੁਣੇ ਹੁਣੇ ਦੇਖ ਰਹੇ ਟੀਵੀ ਤੇ ਪਤਾ ਲੱਗਾ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਧਾਮੀ ਸਾਹਿਬ, ਉਹ Balwant Singh Rajoana ਨੂੰ ਪਟਿਆਲਾ ਜੇਲ੍ਹ ਵਿੱਚ ਮਿਲੇ ਨੇ। ਮੈਂ ਪੁੱਛਣਾ ਚਾਹੁੰਦਾ ਵਾਂ ਅਸੀਂ ਕੀ ਕਰਾਉਣਾ ਵਾਂ? ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਨੂੰ। ਇਹ ਐਸਜੀਪੀਸੀ ਡਰਦੀ ਬੜੀ ਹੈ ਬਲਵੰਤ ਸਿੰਘ ਰਾਜੋਆਣਾ ਤੋਂ। ਪਹਿਲਾਂ ਤਾਂ ਐਸਜੀਪੀਸੀ ਗੋਲਕ ਰਾਹੀਂ ਜਿਹੜੇ ਮਿਸਯੂਜ਼ ਕਰਦੀ ਹੈ ਗੋਲਕ ਦੇ ਪੈਸੇ ਆ, ਉਹ ਵਕੀਲਾਂ ਰਾਹੀਂ ਉਹ ਦੇ ਰਹੀ ਹੈ ਵਕੀਲਾਂ ਨੂੰ ਬਈ ਕੋਰਟ 'ਚ ਵੀ ਲੜੋ। ਇਸ ਕਰਕੇ ਮੈਂ ਕਹਿਣਾ ਚਾਹੁੰਦਾ Balwant Singh Rajoana ਕੋਈ ਵੀ ਸਾਥ ਨਾ ਦੇਵੇ ਤੇ ਜਿੰਨੇ ਵੀ ਐਸਜੀਪੀਸੀ ਗੁਰਦੁਆਰਾ ਸਾਹਿਬ ਆ ਉੱਥੇ ਗੋਲਕ 'ਚ ਪੈਸੇ ਨਾ ਪਾਓ, ਕਿਉਂਕਿ ਇਹਨਾਂ ਨੇ ਅਸੀਂ ਤਾਂ ਪਾਉਣੇ ਬੜੇ ਸ਼ਰਧਾ ਨਾਲ, ਦਸ ਪਾਓ, ਵੀਹ ਪਾਓ, ਪੰਜ ਸੌ ਪਾਓ, ਜੋ ਮਰਜ਼ੀ ਪਾਓ, ਲੇਕਿਨ ਇਹ ਉੱਥੋਂ ਕੱਢ ਕੇ ਮਿਸਯੂਜ਼ ਕਰਦੇ ਆ ਲਈ ਪੈਸੇ ਖਰਚਦੇ ਪਏ ਆ। ਇਹ ਬਹੁਤ ਹੀ ਨਿੰਦਾ ਦੀ ਗੱਲ ਆ। ਉਸ ਤੋਂ ਬਾਅਦ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਏਡੀਜੀਪੀ ਜੇਲ੍ਹਾਂ ਪੰਜਾਬ ਨੂੰ, ਵੀ ਇਹ ਕਿਹੜੇ ਨਿਯਮਾਂ ਤਹਿਤ, ਮਰਿਆਦਾ ਤਹਿਤ ਤੁਸੀਂ ਇਹਨੂੰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਾ ਰਹੇ ਹੋ ਬਲਵੰਤ ਰਾਜੋਆਣਾ ਨੂੰ? ਇਹ ਕਿਹੜਾ ਖੂਨ ਦਾ ਰਿਸ਼ਤਾ ਵਾ? ਤੁਸੀਂ ਕਹਿੰਦੇ ਹੋ ਜੀ ਖੂਨ ਦਾ ਰਿਸ਼ਤਾ ਹੋਊਗਾ ਉਹ ਹੀ ਮਿਲੂਗਾ ਜੀ, ਹੋਰ ਨਹੀਂ ਕੋਈ ਮਿਲੂਗਾ ਜੀ। ਇਸ ਕਰਕੇ ਇਹ ਜਿਹੜੇ ਦੋ ਭੇਦਭਾਵ ਆ ਨਾ, ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇ ਕੋਈ ਬੜਾ ਆਦਮੀ ਜਾ ਰਿਹਾ ਤਾਂ ਉਹਨੂੰ ਮਿਲਾ ਦਿਓ, ਦੂਜੇ ਨੂੰ ਰਹਿਣ ਦਿਓ, ਇਹ ਨਹੀਂ ਗੱਲ ਹੋਣੀ ਚਾਹੀਦੀ। ਮੈਂ ਇਹਦੀ ਆਰਟੀਆਈ ਪਾਉਂਗਾ ਵੀ ਇਹ ਵਾਰ-ਵਾਰ ਇਹ ਬਲਵੰਤ ਰਾਜੋਆਣਾ ਨੂੰ ਵੀ ਤੀਜੀ ਧਿਰ ਕਿਹੜੀ ਮਿਲਦੀ ਪਈ ਹੈ? ਜਦੋਂ ਇੱਕ ਖੂਨ ਦਾ ਰਿਸ਼ਤੇ ਵਾਲਾ ਹੀ ਮਿਲ ਸਕਦਾ, ਤੁਸੀਂ ਆਪ ਖੁਦ ਕਹਿੰਦੇ ਹੋ, ਇਹ ਬਹੁਤ ਗਲਤ ਗੱਲ ਆ। ਮੈਂ ਇੱਕ ਹੋਰ ਐਸਜੀਪੀਸੀ ਨੂੰ ਸਵਾਲ ਕਰਨਾ ਚਾਹੁੰਦਾ, ਧਾਮੀ ਸਾਹਿਬ ਨੂੰ, ਤੁਸੀਂ ਰਾਜਵੀਰ ਜਵੰਦਾ ਜੀ ਦੇ ਸੰਸਕਾਰ ਤੇ ਗਏ ਹੋ? ਬਿਲਕੁਲ ਨਹੀਂ ਗਏ। ਕਿਆ ਗੱਲ ਕੀ ਹੈ ਬਈ? ਤੇ ਤੁਸੀਂ ਏਡੀਜੀਪੀ ਸਾਹਿਬ ਜਿਹੜੇ ਸ਼ਹੀਦ ਹੋਏ ਨੇ ਗੋਲੀ ਨਾਲ, ਆਤਮ ਹੱਤਿਆ ਕੀਤੀ ਆ ਉਹਨਾਂ ਨੇ, ਉਹਨਾਂ ਦੇ ਘਰੇ ਗਏ ਹੋ? ਨਹੀਂ ਗਏ। ਤੁਸੀਂ ਆਪਣੇ ਆਪ ਰਾਗ ਲੱਪੀ ਜਾਂਦੇ ਹੋ। ਅਗਰ ਮੈਂ ਇਹ ਕਹਿਣਾ ਵਾਂ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਆ, ਹਜੇ ਕੋਈ ਫੈਸਲਾ ਨਹੀਂ ਹੋਇਆ ਫਾਂਸੀ ਦਾ। ਤੁਸੀਂ ਤੜਫ ਪਏ ਹੋ, ਮਛਲੀ ਜਿਵੇਂ ਬਾਹਰ ਪਾਣੀ ਚੋਂ ਨਿਕਲਦੀ ਆ ਤੜਫਦੀ ਪਈ ਆ, ਉਸ ਤਰ੍ਹਾਂ ਤੜਫੀ ਜਾਂਦੇ ਹੋ, ਤੜਫੀ ਜਾਓ। ਇਹ ਸਾਡਾ Balwant Singh Rajoana, ਮੈਂ ਬਾਰ-ਬਾਰ ਲੋਕਾਂ ਨੂੰ ਦੱਸਣਾ ਚਾਹੁੰਦਾ, ਇਕੱਲੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸ਼ਹੀਦ ਜੀ ਦਾ ਕਾਤਲ ਨਹੀਂ, ਇਹ ਸਤਾਰਾਂ ਲੋਕਾਂ ਦਾ ਹੋਰਾਂ ਦਾ ਕਾਤਲਾਂ ਨਾਲ, ਡਾਕਟਰਾਂ ਦਾ, ਪੁਲਿਸ ਮੁਲਾਜ਼ਮਾਂ ਦਾ, ਐਮਐਲਏ ਦਾ, ਐਮਐਲਏ ਦਾ। ਇਸ ਕਰਕੇ ਇਹਨੂੰ ਜੇ ਫਾਂਸੀ ਹੋ ਵੀ ਜਾਊਗੀ, ਧਰਤੀ ਤੇ ਬੋਝ ਘਟੂਗਾ ਤਾਂ ਦੂਜਿਆਂ ਨੂੰ ਅਕਲ ਵੀ ਆਊਗੀ, ਤਾਂ ਕਿ ਇਹ ਗੰਦੇ ਆਂਡੇ ਦੇ ਮਗਰ ਨਾ ਲੱਗੋ। ਮੈਂ ਐਸਜੀਪੀਸੀ ਨੂੰ ਕਹਿਣਾ ਵਾ, ਐਸਜੀਪੀਸੀ ਦਾ ਕੋਈ ਸਿਧਾਂਤ ਨਹੀਂ ਹੈ, ਸਿਰਫ ਆਂਦੇ ਜਾਂ ਬਰਸੀ ਮਨਾਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਜਾਂ ਇਹਨੂੰ ਜਿੰਦਾ ਸ਼ਹੀਦ ਦਾ ਜਿਹੜਾ ਖਿਤਾਬ ਦਿੱਤਾ ਉਹ ਵਾਪਸ ਲਓ ਇਹਦਾ। ਇਹ ਜਿੰਦੇ ਸ਼ਹੀਦ ਤਾਂ ਉਹਦੇ ਕਰਾਉਣਾ ਕੀ ਆ? ਮੈਂ ਕੋਰਟ 'ਚ ਖੜ ਕੇ ਗੱਲਾਂ ਕਰਦਾ ਸੀ, ਫਲਾਣਾ ਡੰਗਾਣਾ ਦੀਆਂ ਗੱਲਾਂ ਕਰਦਾ ਸੀ, ਮੈਂ ਅਪੀਲ ਨਹੀਂ ਕਰੂੰਗਾ, ਮੈਂ ਝੁਕੂੰਗਾ ਨਹੀਂ। ਹੁਣ ਕਿਉਂ ਝੁਕ ਗਿਆ ਜੀ, ਇਹਨੂੰ ਪੁੱਛਿਆ ਜਾਵੇ। ਇਸ ਕਰਕੇ ਇਹਨਾਂ ਦਾ ਫਾਂਸੀ ਹੋਣ ਦੇ, ਜੇ ਹੁੰਦੀ ਤਾਂ ਹੋ ਜਾਣ ਦਿਓ।
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ।
ਸਿੱਧਾ ਦੇਖ ਕੇ।
ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ, ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕੀ ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ, ਕੇਂਦਰ ਸਰਕਾਰ ਨੂੰ ਵੀ ਡਿਕਲੇਅਰ ਕਰ ਦਿੱਤੀ ਗਈ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਇੱਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ੍ਹ ਨੂੰ ਪਤਾ ਲੱਗ ਸਕਦਾ ਜੀ, ਕੱਲ੍ਹ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਅਹ, bhai balwant singh rajoana ਦੇ ਵਕੀਲ ਹੋਇਆ ਜੀ, ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ, ਕਿ ਆਖਰਕਾਰ ਇਸ ਪਹਿਲ ਨੂੰ ਲੈ ਕੇ ਕੋਈ ਉਹਨਾਂ ਨਾਲ ਰਾਜੋਆਣਾ ਨਾਲ ਗੱਲਬਾਤ ਹੋਈ ਹੈ ਵੀ ਕੋਈ ਇਸ ਮਸਲੇ ਨੂੰ ਲੈ ਕੇ?
ਹਾਂਜੀ। ਹਾਂਜੀ, ਉਹ ਕੱਲ੍ਹ ਤੇ ਰੱਖਿਆ ਗਿਆ ਜੀ, ਕੱਲ੍ਹ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ।
ਅੱਛਾ,
ਬਾਕੀ ਹਲੇ ਇਸ ਬਾਰੇ ਗੱਲ ਨਹੀਂ ਹੋ ਸਕਦੀ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜੀ ਆਪਾਂ ਦੇਖੀਏ,
ਲਗਾਤਾਰ balwant singh rajoana ਵੀ ਕਹਿੰਦੇ
ਹਾਂਜੀ
ਪੌਣਾ ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੁਛ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ, ਉਹਨਾਂ ਦੀ ਸਿਹਤ ਬਾਰੇ ਸਾਰਾ ਕੁਛ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ।
ਅੱਛਾ ਜੀ।
ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ
ਵਕੀਲ ਸਾਹਿਬ ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਨਹੀਂ, ਉਹਨਾਂ ਉਹਨਾਂ ਨੇ ਮੰਗ ਕੀਤੀ ਆ ਵੀ ਉਹਨਾਂ ਨੇ ਮੰਗ ਕੀਤੀ ਆ ਵੀ ਸੁਪਰੀਮ
ਨਾ ਜੀ, ਉਹ ਕੱਲ੍ਹ ਤੇ ਰੱਖਿਆ ਗਿਆ ਸੀ ਜੀ, ਕੱਲ੍ਹ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਜੀ।
ਸੰਗ- ਸੰਗਤ ਨੂੰ ਕੋਈ ਸੰਦੇਸ਼ ਗੱਲਬਾਤ?
ਅੱਛਾ, ਤੁਸੀਂ
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤਾ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ?